ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਟੋਨੀ ਸ਼ਰਮਾ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ TOPNEWS ਦੀ ਟੀਮ ਪਹੁੰਚੀ ਆ ਜੀਆਰਡੀ ਸਿਨੇਮਾ ਦੇ ਵਿੱਚ, ਜਿੱਥੇ ਕਿ ਅਹ, ਫੂਲੇ ਮੂਵੀ ਲਗਾਤਾਰ ਫੁੱਲ ਜਿਹੜੇ ਸ਼ੋਅ ਜਾ ਰਹੇ ਆ ਔਰ ਆਦਮਪੁਰ ਤੋਂ ਇੱਥੇ ਟੀਮ ਪਹੁੰਚੀ ਆ ਮੂਵੀ ਦੇਖਣ ਲਈ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਉਹਨਾਂ ਨੂੰ ਕਿ ਕਿਹੋ ਜੀ ਮੂਵੀ ਉਹਨਾਂ ਨੂੰ ਲੱਗੀ ਆ। ਸਰ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਜਲਾਲਾਬਾਦ ਫਾਜ਼ਿਲਕਾ ਤੋਂ ਪ੍ਰਗਤੀ ਕਲਾ ਕੇਂਦਰ ਜਿਹੜੀ ਨਾਟਕ ਟੀਮ ਹੈ, ਅਸੀਂ ਪਿੰਡਾਂ, ਸ਼ਹਿਰਾਂ, ਗਲੀਆਂ, ਕਸਬਿਆਂ ਦੇ ਵਿੱਚ ਲਗਾਤਾਰ ਪੂਰੇ ਭਾਰਤ ਵਰਸ਼ ਦੇ ਵਿੱਚ ਨਾਟਕ ਖੇਡਦੇ ਹੋਏ ਅੱਜ ਅਸੀਂ ਜਲੰਧਰ ਵਿਖੇ ਜੀਆਰਡੀ ਸਿਨੇਮਾ ਦੇ ਵਿੱਚ ਪਹੁੰਚੇ ਹਾਂ ਕਿ ਜਿੱਥੇ ਅਨੰਤ ਮਹਾਦੇਵਨ ਅ, ਉਹਨਾਂ ਦੀ ਨਿਰਦੇਸ਼ਨਾ ਹੇਠ ਜੋ ਮੂਵੀ ਫੂਲੇ ਪੂਰੇ ਭਾਰਤ ਵਿੱਚ ਰਿਲੀਜ਼ ਕੀਤੀ ਗਈ ਹੈ। ਇਹ ਬਹੁਤ ਵਧੀਆ ਉਪਰਾਲਾ ਕਿ ਉਹਨਾਂ ਦੀ ਹਿੰਮਤ ਹੈ, ਉਹਨਾਂ ਦੀ ਦਾਦਾ ਹੈ ਕਿ ਉਹਨਾਂ ਦਾ ਅ, ਉਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ। ਔਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਪ੍ਰਗਤੀ ਕਲਾ ਕੇਂਦਰ ਦੇ ਪੂਰੇ ਕਲਾਕਾਰ, ਅਸੀਂ ਇਹ ਚਾਹਿਆ ਕਿ ਆਪਣੇ ਕਲਾਕਾਰਾਂ ਨੂੰ ਆਪਣਾ ਇਤਿਹਾਸ ਦਿਖਾਈਏ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਕੌਮਾਂ ਗੁਲਾਮ ਹੋ ਜਾਂਦੀਆਂ, ਆਪਣਾ ਕਦੇ ਵੀ ਇਤਿਹਾਸ ਸਿਰਜ ਨਹੀਂ ਸਕਦੀਆਂ। ਔਰ ਵੱਡਾ ਧੰਨਵਾਦ ਹੈ ਸਾਡੇ ਭਾਜੀ ਉਦੇ ਗੌਤਮ ਜੀ ਦਾ, ਸਤਿੰਦਰ ਮਤਾਰਾ ਜੀ ਦਾ ਔਰ ਉਹਨਾਂ ਦੇ ਨਾਲ ਜਿਹੜੇ ਸਹਿਯੋਗ ਦੇ ਰਹੇ ਆ, ਕਿਉਂਕਿ ਇਹਨਾਂ ਦਾ ਸਹਿਯੋਗ ਬਹੁਤ ਵੱਡਾ ਹੈ, ਕਿਉਂਕਿ ਇਹ ਬਿਨਾਂ ਕਿਸੇ ਪ੍ਰੋਫਿਟ ਤੋਂ, ਬਿਨਾਂ ਕਿਸੇ ਮੁਨਾਫੇ ਤੋਂ ਇਹ ਮੂਵੀ ਨੂੰ ਘਰ ਘਰ ਪਹੁੰਚਾਉਣ, ਜਨ ਜਨ ਤੱਕ ਪਹੁੰਚਾਉਣ, ਖਾਸ ਕਰਕੇ ਸਾਡੀਆਂ ਲੇਡੀਜ਼, ਸਾਡੀਆਂ ਬੱਚੀਆਂ, ਸਾਡੀਆਂ ਔਰਤਾਂ ਤੱਕ ਪਹੁੰਚਾਉਣ ਦਾ ਉੱਦਮ ਕਰ ਰਹੇ ਨੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਅੱਜ ਸਿੱਖਿਆ ਲੈ ਰਹੇ ਹਾਂ ਵਿਦਿਆਲਿਆਂ ਦੇ ਵਿੱਚ, ਇਹਨਾਂ ਦੇ ਪਿੱਛੇ ਮਹਾਤਮਾ ਜੋਤੀਬਾ ਰਾਓ ਫੂਲੇ ਔਰ ਸਵਿਤਰੀ ਬਾਈ ਫੂਲੇ ਦਾ ਹੱਥ ਸੀ ਔਰ ਬਹੁਤ ਵੱਡੀ ਦੇਣ ਹੈ ਉਹਨਾਂ ਦੀ। ਔਰ ਅਸੀਂ ਸਾਰੇ ਹੀ ਬਹੁਜਨ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਇਹ ਫਿਲਮ ਦਿਖਾਈ ਜਾਵੇ ਤਾਂ ਕਿ ਉਹਨਾਂ ਨੂੰ ਆਪਣਾ ਇਤਿਹਾਸ ਪਤਾ ਲੱਗ ਸਕੇ। ਔਰ ਇਹਨਾਂ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਅਸੀਂ ਅੱਜ ਇਹਨਾਂ ਦੇ ਥਰੂ ਇੱਥੇ ਅਸੀਂ ਪਹੁੰਚੇ ਹਾਂ। ਔਰ ਅਸੀਂ ਅੱਜ ਰਾਤ ਦਾ ਪ੍ਰੋਗਰਾਮ, ਸਾਡਾ ਨਾਟਕ ਪ੍ਰੋਗਰਾਮ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਜਯੰਤੀ, ਅਸੀਂ ਉੱਥੇ ਜਾਣਾ ਸੀ ਔਰ ਬਹੁਤ ਮਹੱਤਵਪੂਰਨ ਹੋਇਆ ਸਾਡਾ ਇੱਥੇ ਆਉਣਾ। ਔਰ ਸਾਰੇ ਹੀ ਸਾਥੀਆਂ ਦਾ ਧੰਨਵਾਦ ਔਰ ਵੱਡਾ ਧੰਨਵਾਦ TOPNEWS ਨਿਊਜ਼ ਚੈਨਲ ਦਾ, ਜਿਹੜੇ ਸਾਡੀ ਗੱਲ ਦੂਰ ਦੂਰ ਤੱਕ ਪਹੁੰਚਾ ਰਹੇ ਨੇ।
ਸਰ, ਤੁਹਾਡੇ ਮੰਚ ਦੇ ਜਿਹੜੇ ਕਲਾਕਾਰ ਆਏ ਇੱਥੇ ਇਸ ਟਾਈਮ ਮੌਜੂਦ ਹੈਗੇ ਆ?
ਜੀ ਜੀ, ਮੌਜੂਦ ਹੈ।
ਆਪਾਂ ਗੱਲਬਾਤ ਕਰ ਸਕਦੇ ਉਹਨਾਂ ਨਾਲ। ਅਹ ਤੁਸੀਂ ਕੀ ਨਾਮ ਆਪਣਾ?
ਲਵਪ੍ਰੀਤ ਸਿੰਘ ਜੀ।
ਕੀ ਕਰਦੇ ਹੋ ਤੁਸੀਂ?
ਮੈਂ ਆਯੁਰਵੈਦਿਕ ਦਵਾਈਆਂ ਦਾ ਕੰਮ ਕਰਦਾ ਜੀ।
ਅੱਛਾ ਜੀ, ਤੁਸੀਂ ਕਲਾਕਾਰ ਵੀ ਹੋ, ਤੁਸੀਂ ਮੰਚ ਦੇ ਕਲਾ ਨਾਟਕ ਵੀ ਕਰਦੇ ਹੋ, ਪੇਸ਼ ਕਰਦੇ ਹੋ। ਕਿਸ ਤਰ੍ਹਾਂ ਦਾ ਲੱਗੀ ਮੂਵੀ ਤੁਹਾਨੂੰ, ਤੁਸੀਂ ਅੱਜ ਮੂਵੀ ਦੇਖਣ ਆਏ ਹੋ?
ਮੂਵੀ ਬਹੁਤ ਹੀ ਵਧੀਆ ਲੱਗੀ ਹੈ, ਕਿਉਂਕਿ ਇਸ ਵਿੱਚ ਜਿਹੜਾ ਬੱਚੀਆਂ ਨੂੰ ਪੜ੍ਹਾਉਣ ਦਾ ਅਧਿਕਾਰ ਨਹੀਂ ਸੀ, ਉਸ ਬਾਰੇ ਇਸ ਮੂਵੀ 'ਚ ਪੂਰੀ ਤਰ੍ਹਾਂ ਦਿਖਾਇਆ ਜਾਂਦਾ ਹੈ। ਅੱਜ ਕੱਲ੍ਹ ਦੇ ਜੋ ਬੱਚੇ ਪੜ੍ਹ ਰਹੇ ਨੇ ਸਕੂਲਾਂ 'ਚ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਮਹਿਲਾ ਟੀਚਰ ਕੌਣ ਸੀ।
ਤੇ ਇਸ ਮੂਵੀ ਤੇ ਸਾਨੂੰ ਬਹੁਤ ਵਧੀਆ ਸਿੱਖਣ ਨੂੰ ਵੀ ਮਿਲਿਆ ਕਿ ਕਿਸ ਤਰ੍ਹਾਂ ਸਾਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਹੈ, ਸਾਨੂੰ ਉਹਨਾਂ ਨਾਲ ਕ੍ਰਾਂਤੀ ਕਿਸ ਤਰ੍ਹਾਂ ਲਿਆਉਣੀ ਚਾਹੀਦੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਬੇਟਾ ਇੱਥੇ ਇਹ ਮੂਵੀ ਦੇਖਣ ਆਏ ਹੋ, ਤੁਸੀਂ ਵੀ ਮੰਚ ਦੇ ਵਿੱਚ ਉੱਤੇ ਕਲਾਕਾਰੀ ਤੁਸੀਂ ਕਰਦੇ ਹੋ। ਹਾਂਜੀ, ਕਿਸ ਤਰ੍ਹਾਂ ਦੀ ਮੂਵੀ ਲੱਗੀ ਤੁਹਾਨੂੰ?
ਸਾਨੂੰ ਇਹ ਮੂਵੀ ਬਹੁਤ ਵਧੀਆ ਲੱਗੀ ਹੈ। ਲੜਕੀਆਂ ਦੇ ਪ੍ਰਤੀ ਇੱਕ ਜਾਗਰੂਕਤਾ ਪੈਦਾ ਹੁੰਦੀ ਹੈ ਕਿ ਵੀ ਸਾਨੂੰ ਪਤਾ ਲੱਗਿਆ ਕਿ ਵੀ ਮਹਾਤਮਾ ਜੋਤੀਬਾ ਫੂਲੇ ਐਂਡ ਸਵਿਤਰੀ ਬਾਈ ਫੂਲੇ ਦਾ ਕਿ ਵੀ ਇੰਨਾ ਸਾਡੇ ਵੱਡੇ ਦੇਣ ਆ ਤੇ ਉਹਨਾਂ ਨੇ ਸਾਨੂੰ ਇੰਨਾ ਵੱਡਾ ਅਧਿਕਾਰ ਦਿੱਤਾ। ਜੇ ਉਹ ਨਾ ਹੁੰਦੇ ਤਾਂ ਅਸੀਂ ਕਦੇ ਵੀ ਪੜ੍ਹ ਨਾ ਸਕਾਂਗੇ, ਨਾ ਹੀ ਅਸੀਂ ਅੱਜ ਇੱਥੇ ਮੂਵੀ ਦੇਖ ਸਕਾਂਗੇ, ਕਿਉਂਕਿ ਜੋ ਵੀ ਹੋਇਆ ਸਿਰਫ ਉਹਨਾਂ ਕਾਰਨ ਹੀ ਹੋਇਆ।
ਤੁਸੀਂ ਇਹ, ਆਏ ਹੋ ਅੱਜ, ਕੀ ਨਾਮ ਕੀ ਤੁਹਾਡਾ?
ਗੁਰਪ੍ਰੀਤ ਕੌਰ।
ਕੀ ਸਿੱਖਿਆ ਮਿਲੀ ਹੈ ਤੁਹਾਨੂੰ ਮੂਵੀ ਦੇ ਵਿੱਚ ਦੇਖਣ ਨੂੰ? ਕੀ ਮਿਲਿਆ ਇਹੋ ਜਿਹਾ ਜਿਹੜੀ ਤੁਸੀਂ ਅੱਜ ਇਹ ਤੋਂ ਪ੍ਰਾਪਤ ਕਰਕੇ ਚੱਲੇ ਹੋ?
ਅਸੀਂ ਇਹ ਇਹ ਦੇਖ ਕੇ ਚੱਲੇ ਹਾਂ ਕਿ ਅਸੀਂ ਅੱਜ ਪੜ੍ਹ ਨਹੀਂ ਸਕਦੇ ਹੁੰਦੇ ਜੇ
ਹੂੰ ਠੀਕ ਹੈ, ਠੀਕ ਹੈ।
ਸਵਿਤਰੀ ਬਾਈ ਫੂਲੇ ਔਰ ਫਾਤਿਮਾ ਸ਼ੇਖ ਨਾ ਹੁੰਦੇ ਤਾਂ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ ਕਿ ਇਹ ਬੱਚੇ, ਨਿੱਕੇ ਨਿੱਕੇ ਬੱਚੇ ਜਿਹੜੇ ਆ ਮੂਵੀ ਦੇਖਣ ਆਏ ਆ, ਬਹੁਤ ਸਾਰਾ ਉਹਨਾਂ ਨੂੰ ਇੱਥੋਂ ਕੁਝ ਸਿੱਖਣ ਨੂੰ ਮਿਲਿਆ। ਉਹਨਾਂ ਨੂੰ ਮੂਵੀ ਦੇਖਣ ਆਏ ਆ, ਫੂਲੇ ਮੂਵੀ ਦੇਖਣ ਆਏ ਆ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਛੋਟੀ ਜੀ ਬੱਚੀ ਜਿਹੜੀ ਆ ਸਾਡੇ ਨਾਲ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲ ਕਰਦੇ। ਬੇਟਾ, ਕੀ ਨਾਮ ਆਪਣਾ?
ਮੇਰਾ ਨਾਮ ਸਹਾਨਾ ਆ।
ਹਾਂਜੀ।
ਤੇ ਜਿਹੜੀ ਫੂਲੇ ਮੂਵੀ ਆ, ਉਹ ਬਹੁਤ ਸੋਹਣੀ ਆ।
ਅੱਛਾ ਜੀ।
ਤੇ ਉਹ ਬੱਚਿਆਂ ਨੂੰ ਦੇਖਣੀ ਚਾਹੀਦੀ ਆ। ਉਹਦੇ ਵਿੱਚ ਇੰਟਰਸਟਿੰਗ ਆ ਤੇ ਉਹ ਸਿੱਖਣ ਨੂੰ ਵੀ ਮਿਲਦਾ ਆ।
ਕੀ ਸਿੱਖਣ ਨੂੰ ਮਿਲਿਆ ਤੁਹਾਨੂੰ? ਕੀ ਤੁਹਾਨੂੰ ਕੀ ਸਿੱਖਿਆ ਇਸ ਫਿਲਮ ਤੋਂ ਮਿਲੀ ਆ ਜਿਹੜਾ ਤੁਸੀਂ ਸਾਨੂੰ ਦੱਸਣਾ ਚਾਹੋਗੇ?
ਕਿ ਕੁੜੀਆਂ ਨੂੰ ਪੜ੍ਹਨਾ ਚਾਹੀਦਾ ਆ।
Very good. ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਆ ਮੂਵੀ ਦੇਖਣ ਆਏ ਆ ਔਰ ਕਿੱਡੀ ਵੱਡੀ ਗੱਲ ਕਹਿ ਰਹੇ ਆ ਕਿ ਸਾਨੂੰ ਉੱਥੋਂ ਕੁਝ ਸਿੱਖ ਕੇ ਜਾਣਾ ਚਾਹੀਦਾ, ਸਾਨੂੰ ਮੂਵੀ ਦੇਖਣੀ ਚਾਹੀਦੀ ਆ। ਔਰ ਸਾਡੀ TOPNEWS ਦੀ ਟੀਮ ਦੀ ਇਹੋ ਗੁਜ਼ਾਰਿਸ਼ ਆ ਕਿ ਤੁਸੀਂ ਆਓ, ਇਹ ਮੂਵੀ ਦੇਖ ਕੇ ਜਾਓ ਇੱਥੇ ਆਣ ਕੇ ਤੁਸੀਂ। ਤੁਹਾਡਾ ਕੀ ਨਾਮ?
ਨੇਹਾ ਰਾਣੀ।
ਨੇਹਾ ਰਾਣੀ। ਨੇਹਾ, ਤੁਸੀਂ ਫਿਲਮ ਦੇਖਣ ਆਏ ਹੋ ਇੱਥੇ, ਤੁਸੀਂ ਵੀ ਮੰਚ ਤੇ ਕਲਾ ਕਰਦੇ ਹੋ?
ਹਾਂਜੀ।
ਠੀਕ ਆ, ਕਲਾਕਾਰੀ ਨਾਟਕ ਵਗੈਰਾ ਕਰਦੇ ਹੋ।
ਹਾਂਜੀ।
ਤੁਸੀਂ ਅੱਜ ਮੂਵੀ ਦੇਖਣ ਆਏ ਆ, ਕਿਸ ਤਰ੍ਹਾਂ ਦੀ ਲੱਗੀ ਮੂਵੀ ਤੁਹਾਨੂੰ?
ਸਾਨੂੰ ਮੂਵੀ ਬਹੁਤ ਵਧੀਆ ਲੱਗੀ।
ਹੂੰ
ਸਾਨੂੰ ਸਵਿਤਰੀ ਬਾਈ ਫੂਲੇ ਅਧਿਆਪਕਾ ਦੇ ਪਹਿਲੇ ਅਧਿਆਪਕਾ ਹੈ।
ਹੂੰ ਹੂੰ।
ਸਾਨੂੰ ਇਹ ਇਸ ਸਵਿਤਰੀ ਬਾਈ ਫੂਲੇ ਤੇ ਮਾਣ ਹੈ, ਸਲੂਟ ਹੈ।
ਹੂੰ ਬਹੁਤ ਬਹੁਤ ਧੰਨਵਾਦ। ਤੁਹਾਡਾ ਕੀ ਨਾਮ ਹੈ?
ਸੁਨੀਤਾ ਰਾਣੀ।
ਸੁਨੀਤਾ, ਤੁਹਾਨੂੰ ਮੂਵੀ ਕਿਸ ਤਰ੍ਹਾਂ ਦੀ ਲੱਗੀ ਹੈ?
ਬਹੁਤ ਵਧੀਆ ਲੱਗੀ। ਸਾਨੂੰ ਇਹਦੇ ਚ ਪਤਾ ਲੱਗਿਆ ਕੁੜੀਆਂ ਲਈ ਅਹ, ਕਿ ਇੰਨਾ ਕੁਝ ਕੀਤਾ ਜੋਤੀਬਾ ਫੁੱਲੇ ਨੇ। ਅਸੀਂ ਇਸ ਮੂਵੀ ਤੇ ਬਹੁਤ ਸਲੂਟ ਕਰਦੇ ਹਾਂ ਤੇ ਸਾਨੂੰ ਬਹੁਤ ਵਧੀਆ ਲੱਗੀ।
ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਰਹੇ ਹੋ ਕਿ ਬੱਚੇ ਇੱਥੇ ਆਏ ਆ, ਕਲਾ ਮੰਚ ਦੇ ਇੱਥੇ ਜਿਹੜੇ ਆ ਮੇਨ ਜਿਹੜੇ ਆ ਨਾਟਕ ਕਲਾਕਾਰ ਉਹ ਵੀ ਪਹੁੰਚੇ ਆ ਔਰ ਮੂਵੀ ਦੇਖਣ ਆਏ, ਬਹੁਤ ਦੂਰੋਂ ਮੂਵੀ ਦੇਖਣ ਆਏ ਆ। ਅੱਛੀ ਮੂਵੀ ਉਹਨਾਂ ਨੂੰ ਲੱਗੀ ਆ, ਮੈਸੇਜ ਦੇ ਰਹੇ ਆ ਕਿ ਸਾਰੇ ਇੱਥੇ ਮੂਵੀ ਜੀਆਰਡੀ ਸਿਨੇਮਾ ਇੱਥੇ ਜ਼ਰੂਰ ਦੇਖਣ ਆਓ ਤੁਸੀਂ। ਕੀ ਨਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੇ ਲੋਕਲ ਜਲੰਧਰ ਤੋਂ ਹੀ ਆ।
ਠੀਕ ਹੈ ਜੀ।
ਔਰ ਫੂਲੇ ਮੂਵੀ ਦਾ ਡਾਕਟਰ ਗੌਤਮ ਹੋਰ ਸਾਥੀਆਂ ਨਾਲ ਮਿਲ ਕੇ ਸ਼ੋਅ ਕੁਝ ਆਰਗੇਨਾਈਜ਼ ਕੀਤੇ।
ਠੀਕ ਹੈ ਜੀ।
ਔਰ ਜਲੰਧਰ ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਦੇ ਸਾਡੇ ਲੋਕ ਆ, ਸਾਰਿਆਂ ਨੂੰ ਅਪੀਲ ਕਰਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ, ਖਾਸ ਕਰ ਜਿਹੜੀਆਂ ਸਾਡੀਆਂ ਲੇਡੀਜ਼ ਆ, ਔਰਤਾਂ ਆ, ਉਹਨਾਂ ਨੂੰ ਜ਼ਰੂਰ ਲੈ ਕੇ ਆਉਣ, ਇਹ ਫਿਲਮ ਦਿਖਾਉਣ, ਤਾਂ ਕਿ ਉਹਨਾਂ ਨੂੰ ਸਾਡੇ ਦੇਸ਼ ਦਾ ਉਹ ਇਤਿਹਾਸ, ਜਿਹੜਾ ਕਿ ਅੱਜ ਦੇ ਯੁੱਗ 'ਚ ਜਿੱਦਾਂ ਲੋਕਾਂ ਨੂੰ ਕਿੱਦਾਂ ਪੜ੍ਹਾਈ ਪੜ੍ਹਾਈ ਦੀ ਸ਼ੁਰੂਆਤ ਹੋਈ ਹੈ, ਉਹਦਾ ਪਤਾ ਚੱਲ ਸਕੇ ਔਰ ਸਾਡਾ ਸਮਾਜ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਦੇ ਉੱਪਰ ਅੱਗੇ ਵੱਧ ਸਕੇ।
ਸਰ, ਤੁਸੀਂ ਇਹ ਮੂਵੀ ਘਰ ਘਰ ਪਹੁੰਚਾ ਰਹੇ ਹੋ। ਇੱਥੇ ਤੁਸੀਂ ਬਹੁਤ ਸਾਰੇ ਤਿੰਨ ਦਿਨ ਹੋ ਗਏ ਲਗਾਤਾਰ ਬੜੀ ਤੁਸੀਂ ਇੱਥੇ ਆਪਣਾ ਬਹੁਤ ਵਧੀਆ ਵਰਕ ਕਰ ਰਹੇ ਹੋ, ਲੋਕਾਂ ਨੂੰ ਇੱਥੇ ਮੂਵੀ ਲੈ ਕੇ ਦਿਖਾ ਰਹੇ ਹੋ। ਕਿਸ ਤਰ੍ਹਾਂ ਦਾ ਤੁਹਾਨੂੰ ਆਪਣੇ ਆਪ 'ਚ ਕਿਸ ਤਰ੍ਹਾਂ ਫੀਲ ਹੋ ਰਿਹਾ ਵਾ?
ਸਰ, ਬਹੁਤ ਵਧੀਆ ਫੀਲ ਹੋ ਰਿਹਾ ਆ। ਮਤਲਬ ਕਾਫੀ ਕਾਲਸ ਵੀ ਆ ਰਹੀਆਂ ਆ, ਕਾਫੀ ਵਿਊਜ਼ ਆ ਰਹੇ ਨੇ ਤੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਆ। ਸਾਡਾ ਜਿਹੜਾ ਇੱਕ ਉਪਦੇਸ਼ ਵਾ ਨਾ, ਉਹ ਹੈਗਾ ਆ ਮਤਲਬ ਜਿਹੜੀ ਇੱਕ ਫੂਲੇ ਦੀ ਵਿਚਾਰਧਾਰਾ ਆ, ਬਾਬਾ ਸਾਹਿਬ ਦੀ ਵਿਚਾਰਧਾਰਾ ਆ, ਉਹਨੂੰ ਜਨ ਜਨ ਤੱਕ ਪਹੁੰਚਾਉਣ ਦਾ ਸਾਡਾ ਉਪਦੇਸ਼ ਵਾ। ਤੇ ਜਦੋਂ ਅਸੀਂ ਉਹਨੂੰ ਉਪਦੇਸ਼ ਨੂੰ ਸਿੱਧੇ ਤੌਰ ਤੇ ਲੋਕਾਂ ਤੱਕ ਲਾ- ਲੈ ਕੇ ਜਾਂਦੇ ਆ ਨਾ, ਉਹਨਾਂ ਦੀ ਜਿਹੜੀ ਵਿਚਾਰਧਾਰਾ ਆ ਉਹਨੂੰ ਡਾਈਜੈਸਟ ਕਰਨਾ ਜਿਹੜਾ ਬਹੁਤ ਔਖਾ ਆ ਆਮ ਸਮਾਜ ਦੇ ਲਈ। ਬਟ ਇਹ ਮੂਵੀ ਨੇ ਸਾਨੂੰ ਪਲੇਟਫਾਰਮ ਦਿੱਤਾ ਜਿਹਦੇ ਨਾਲ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਲੋਕਾਂ ਨੂੰ ਸੌਖਾ ਪਹੁੰਚਾ ਸਕਦੇ ਹਾਂ ਜੀ। ਤੇ ਜਿੱਥੇ ਦੂਸਰੇ ਤਰਫ ਤੋਂ ਮੈਂ ਆਪਣੇ ਤੋਂ ਇੱਕ ਗੱਲ ਤੁਹਾਨੂੰ ਵਿਊ ਦੇਣਾ ਚਾਹਾਂਗਾ, ਜਿੱਥੇ ਹੁਣ ਇੱਕ ਮੂਵੀ ਨੂੰ ਚੱਲ ਰਿਹਾ ਹੈ ਕਿ ਟੈਕਸ ਫ੍ਰੀ ਕੀਤਾ ਜਾਵੇ, ਟੈਕਸ ਫ੍ਰੀ ਕਰਨ ਦੀ ਤਾਂ ਅਸੀਂ ਡਿਮਾਂਡ ਕਰਦੇ ਹੀ ਕਰਦੇ ਹਾਂ, ਨਾਲ ਨਾਲ ਅਸੀਂ ਡਿਮਾਂਡ ਕਰਦੇ ਹਾਂ ਕਿ ਮੂਵੀ ਨੂੰ ਰਾਸ਼ਟਰੀ ਅਵਾਰਡ ਜਿਹੜਾ ਆ ਉਹ ਮਿਲੇ, ਕਿਉਂਕਿ ਬਹੁਤ ਵਧੀਆ ਸਮਾਜ ਲਈ ਪਹਿਲੇ ਇਦਾਂ ਦੀ ਮੂਵੀ ਮਿਲੀ ਬਣੀ ਆ, ਇਹਨੂੰ ਰਾਸ਼ਟਰੀ ਅਵਾਰਡ ਮਿਲਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਾਰੇ ਸਮਾਜ ਲਈ, ਹਰ ਇੱਕ ਵਰਗ ਲਈ ਬਹੁਤ ਮਾਣ ਤੇ ਫੱਕਰ ਦੀ ਗੱਲ ਹੋਵੇਗੀ।
ਰਾਸ਼ਟਰੀ ਅਵਾਰਡ ਮਿਲਣਾ ਚਾਹੀਦਾ ਮੂਵੀ ਨੂੰ, ਇਹਨਾਂ ਦਾ ਕਹਿਣਾ ਵਾ। ਬਹੁਤ ਵਧੀਆ ਮੂਵੀ ਆ ਔਰ ਘਰ ਘਰ ਵਿੱਚ ਮੂਵੀ ਪਹੁੰਚਾਈ ਜਾ ਰਹੀ ਆ ਔਰ ਨਾਲ ਇਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਟੈਕਸ ਜਿਹੜਾ ਉਹ ਫ੍ਰੀ ਕੀਤਾ ਜਾਵੇ ਮੂਵੀ ਨੂੰ। ਬਹੁਤ ਵਧੀਆ ਮੂਵੀ ਆ। ਸਾਡੀ ਟੌਪ ਦੀ ਟੀਮ ਵੱਲੋਂ ਵੀ ਤੁਹਾਨੂੰ ਇਹ ਗੁਜ਼ਾਰਿਸ਼ ਆ, ਜੀਆਰਡੀ ਸਿਨੇਮਾ ਫਗਵਾੜਾ ਰੋਡ ਤੇ ਜੀਆਰਡੀ ਸਿਨੇਮਾ ਤੁਸੀਂ ਵੇਖ ਰਹੇ ਹੋ, ਦੂਰੋਂ ਦੂਰੋਂ ਲੋਕ ਜਿਹੜੇ ਆ ਮੂਵੀ ਦੇਖਣ ਆ ਰਹੇ ਆ। ਅਹ ਸਰ, ਆਪਣਾ ਕੀ ਨਾਮ ਸ਼ੁਭ ਜੀ?
ਰਵਿੰਦਰ ਕੁਮਾਰ ਜੀ।
ਰਵਿੰਦਰ ਕੁਮਾਰ ਜੀ, ਤੁਸੀਂ ਮੂਵੀ ਦੇਖਣ ਆਏ ਹੋ ਅੱਜ ਇੱਥੇ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਤੁਹਾਨੂੰ ਮੂਵੀ ਦੇਖ ਕੇ?
ਮੂਵੀ ਦੇਖੀ ਹੈ ਜੀ, ਬਹੁਤ ਵਧੀਆ ਲੱਗੀ ਔਰ ਮੂਵੀ ਅਸੀਂ ਲੋਕਾਂ ਤੱਕ ਦਿਖਾਉਣ ਦਾ ਉਪਰਾਲਾ ਵੀ ਕਰ ਰਹੇ ਹਾਂ। ਖਾਸ ਤੌਰ ਤੇ ਤੁਹਾਡੀ TOPNEWS ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਵੀ ਇਹਨੂੰ ਬਹੁਤ ਵਧੀਆ ਕਵਰ ਕਰ ਰਹੇ ਹੋ। ਔਰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਹੈਗਾ ਵਿੱਦਿਆ ਹੈ ਨਾ, ਉਹਦੇ ਬਿਨਾਂ ਜਿਹੜਾ ਇਨਸਾਨ ਅੰਧੇਰੇ ਦੇ ਵਿੱਚ ਘੁੰਮਦਾ ਰਹਿੰਦਾ ਵਾ, ਤੇ ਇਹ ਇਹ ਜਿਹੜੀ ਮੂਵੀ ਹੈ ਇਨਸਾਨ ਨੂੰ ਗਿਆਨਵਾਨ ਬਣਾਉਂਦੀ ਆ, ਰੋਸ਼ਨੀਵਾਨ ਬਣਾਉਂਦੀ ਆ ਔਰ ਉਹਦੇ ਮਤਲਬ ਇੱਕ ਲੈਵਲ ਹੀ ਬਦਲ ਜਾਂਦਾ ਥਿੰਕਿੰਗ ਦਾ, ਸੋਚਣੇ ਦਾ। ਸੋ ਖਾਸ ਕਰਕੇ ਲੇਡੀਜ਼ ਨੂੰ ਤਾਂ ਇਹ ਮੂਵੀ ਬਹੁਤ ਜ਼ਿਆਦਾ ਦੇਖਣੀ ਚਾਹੀਦੀ ਆ। ਔਰ ਮੇਰੀ ਅਪੀਲ ਹੈ ਕਿ ਜਿਹੜੇ ਸਾਡੇ ਸਾਥੀ ਪਿੰਡਾਂ ਦੇ ਵਿੱਚ ਬੈਠੇ ਹੋਏ ਆ, ਸ਼ਹਿਰਾਂ ਦੇ ਵਿੱਚ ਬੈਠੇ ਹੋਏ, ਸਾਡੇ ਕੰਟੈਕਟਸ ਦੇ ਵਿੱਚ ਹਨ ਜਾਂ ਅਦਰ ਵੀ ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਕਿਸੇ ਵੀ ਸਿਨੇਮਾ ਦੇ ਵਿੱਚ ਇਹ ਮੂਵੀ ਲੱਗੀ ਹੋਈ ਹੈ, ਜ਼ਰੂਰ ਦੇਖਣ ਜਾਓ, ਕਿਉਂਕਿ ਤੁਹਾਡਾ ਜੋ ਕਿਸੇ ਦੇ ਉੱਪਰ ਮਤਲਬ ਸਮਝਾਉਣ ਨੂੰ ਬਹੁਤ ਟਾਈਮ ਲੱਗਦਾ, ਪਰ ਇਹ ਮੂਵੀ ਦੋ ਤਿੰਨ ਘੰਟੇ ਦੇ ਵਿੱਚ ਹੀ ਤੁਹਾਨੂੰ ਇੱਕ ਬਹੁਤ ਵਧੀਆ ਤੁਹਾਡਾ ਪ੍ਰਚਾਰ ਪ੍ਰਸਾਰ ਦਾ ਸਾਧਨ ਆ। ਸੋ ਮੇਰੇ ਲਈ ਤਾਂ ਇਹੀ ਹੈ ਕਿ ਇਹ ਮੂਵੀ ਵੱਧ ਤੋਂ ਵੱਧ ਦਿਖਾਓ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਸਰ। ਆਪਣਾ ਸ਼ੁਭ ਨਾਮ ਕੀ ਹੈ ਜੀ?
ਮੈਂ ਮੇਰਾ ਨਾਮ ਜੀ ਪ੍ਰਸ਼ੋਤਮ ਲਾਲ ਪਾਸ਼ੀ, ਪਿੰਡ ਢਿਲਮਾ।
ਹਾਂਜੀ।
ਤੇ ਜੈ ਭੀਮ, ਜੈ ਭਾਰਤ। ਅਸੀਂ ਅੱਜ ਇਹ ਚਾਰ ਪੰਜ ਦਿਨ ਸਾਨੂੰ ਲੱਗਿਆ ਨੂੰ ਹੋਏ ਆ। ਜੇ ਡਾਕਟਰ ਸਾਹਿਬ ਆਪਣੇ ਗੌਤਮ ਜੀ, ਸਤਵਿੰਦਰ ਜੀ ਤੇ ਹੋਰ ਵੀ ਸਾਡੀ ਪੂਰੀ ਟੀਮ ਜਿਹੜੀ ਆ, ਉਹ ਸਾਡੀ ਇਸ ਮੂਵੀ ਦੇ ਅਹ ਲੋਕਾਂ ਨੂੰ ਘਰ ਘਰ ਪਹੁੰਚਾਉਣ ਦੇ ਕਰਕੇ ਲੱਗੇ ਆ ਅਸੀਂ। ਬਸ ਐਨੇ ਕਿੰਨੇ ਰਜਾ ਲੈਣਾ। ਜੈ ਭੀਮ, ਜੈ ਭਾਰਤ।
Thank you, ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਰਹੇ ਹੋ ਡੇਲੀ TOPNEWS। ਦੱਸ ਦਈਏ ਕਿ ਜੀਆਰਡੀ ਸਿਨੇਮਾ ਦੇ ਵਿੱਚ ਮੂਵੀ ਲੱਗੀ ਆ ਫੂਲੇ ਮੂਵੀ, ਲਗਾਤਾਰ ਫੁੱਲ ਸ਼ੋਅ ਜਾ ਰਹੇ ਮੂਵੀ ਦੇ। ਔਰ ਦੱਸ ਦਈਏ ਇੱਥੇ ਕਿ ਬੱਚਿਆਂ ਲਈ ਮੂਵੀ ਬਹੁਤ ਅੱਛੀ ਆ, ਬੱਚਿਆਂ ਨੂੰ ਇਹ ਮੂਵੀ ਜ਼ਰੂਰ ਦਿਖਾਈ ਜਾਵੇ ਤਾਂ ਜੋ ਬੱਚੇ ਜਿਹੜੇ ਆ, ਖਾਸ ਤੌਰ ਪਿੰਡਾਂ ਦੇ ਲੋਕ, ਪਿਛੜੇ ਹੋਏ ਜਿਹੜੇ ਏਰੀਏ ਆ, ਉਹਨਾਂ ਲੋਕਾਂ ਦੇ ਲਈ, ਉਹਨਾਂ ਪਿੰਡਾਂ ਵਾਲੇ ਲੋਕਾਂ ਦੇ ਲਈ, ਉਹਨਾਂ ਬੱਚਿਆਂ ਦੇ ਲਈ ਇਹ ਮੂਵੀ ਵੇਖਣਾ ਬਹੁਤ ਜ਼ਰੂਰੀ ਆ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਪੜ੍ਹਾਈ, ਸਟੱਡੀ, ਐਜੂਕੇਸ਼ਨ ਕਿੰਨੀ ਜ਼ਰੂਰੀ ਆ। ਸੋ ਦੋਸਤੋ, ਅਗਲੀ ਅਪਡੇਟ ਲਈ ਜੁੜੇ ਰਹੋ ਡੇਲੀ TOPNEWS ਦੇ ਨਾਲ। ਤਦ ਤੱਕ ਲਈ ਮੈਨੂੰ ਯਾਨੀ ਕਿ ਟੋਨੀ ਸ਼ਰਮਾ ਤੋਂ ਇਜਾਜ਼ਤ, ਬਹੁਤ ਬਹੁਤ ਧੰਨਵਾਦ।